ਹਾਂਜੀ, ਬਹੁਤ ਹੀ ਪਿਆਰੇ ਤੇ ਡਿਵਾਈਨ ਸੋਲਸ, ਆਪ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਹੀ ਚੈਨਲ Ek Jot Doye Murti ਦੇ ਵਿੱਚ ਤੁਹਾਡਾ ਤਹਿ ਦਿਲ ਤੋਂ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ, ਜਿਹੜੇ ਕਿ ਤੁਸੀਂ ਸਾਰੇ ਵਿਊਅਰਸ ਆਪਣਾ ਬਹੁਤ ਹੀ ਕੀਮਤੀ ਟਾਈਮ ਕੱਢ ਕੇ ਵੀਡੀਓਜ਼ ਨੂੰ ਸੁਣਦੇ ਹੋ ਤੇ ਬਹੁਤ ਹੀ ਪਿਆਰੇ ਪਿਆਰੇ ਕਮੈਂਟਸ ਕਰਕੇ ਤੁਸੀਂ ਆਪਣੀ ਜੀਵਨ ਯਾਤਰਾ ਦੇ ਬਾਰੇ ਦੱਸਦੇ ਹੋ, ਤਾਂ ਕਿ ਤੁਹਾਡੇ ਕਮੈਂਟਸ ਪੜ੍ਹ ਕੇ ਦੂਸਰਿਆਂ ਨੂੰ ਕੋਈ ਮੋਟੀਵੇਸ਼ਨ ਮਿਲ ਸਕੇ, ਦੂਸਰਿਆਂ ਨੂੰ ਵੀ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸਿੱਖਿਆ ਮਿਲ ਸਕੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਹਿਲਾਂ ਹੀ ਕਰ ਦਿੰਦੀ ਹਾਂ, ਜਿਹੜੇ ਕਿ ਵੀਡੀਓਜ਼ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ ਚੈਨਲ ਨੂੰ ਤੇ ਪਿਆਰੇ ਪਿਆਰੇ ਕਮੈਂਟਸ ਕਰਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਬਾਕੀਆਂ ਦੇ ਲਈ ਵੀ ਇੱਕ ਗਾਈਡ ਦਾ ਕੰਮ ਕਰਦੇ ਰਿਹਾ ਕਰੋ। ਵਾਹਿਗੁਰੂ ਆਪ ਸਾਰਿਆਂ ਦਾ ਕਦੇ ਵੀ ਉਧਾਰ ਨਹੀਂ ਰੱਖਦੇ। ਤੁਹਾਡੇ ਅੰਦਰ ਚੰਗੀ ਭਾਵਨਾ ਹੁੰਦੀ ਆ ਦੂਸਰਿਆਂ ਨੂੰ ਕਮੈਂਟ ਕਰਕੇ ਆਪਣੇ ਦਿਲ ਦੀਆਂ ਗੱਲਾਂ ਦੱਸਣ ਦੀ, ਤੇ ਜੇਕਰ ਕੋਈ ਸੁਣ ਕੇ ਕਿਸੇ ਨੂੰ ਕਮੈਂਟ ਪੜ੍ਹ ਕੇ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲਦਾ ਆ ਤੇ ਤਾਂ ਉਸ ਦਾ ਜਿਹੜਾ ਇਨਾਮ ਆ ਉਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਦੇ ਦੇਣਾ। ਤੁਹਾਨੂੰ ਕੁਝ ਵੀ ਮੰਗਣ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਸਾਰੇ ਹੀ ਪਿਓਰ ਸੋਲਜ਼ ਹੋਵੋਗੇ ਜਿਹੜੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਾਰਗ ਤੇ ਚੱਲ ਰਹੇ ਹੋ। ਆਪ ਜੀ ਇਹ ਵੀ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਜਿਹੜੀ ਅਵੇਕਨਿੰਗ ਆ ਉਹਦੀ ਕਿਹੜੀ ਕੁ ਸਟੇਜ 'ਤੇ ਹੋ, ਜਾਂ ਤੁਹਾਡੀ ਅਜੇ ਸਟਾਰਟਿੰਗ ਸਟੇਜ ਆ, ਤੁਸੀਂ ਕਿੱਥੇ ਕੁ ਤੱਕ ਪਹੁੰਚੇ ਹੋ, ਜ਼ਰੂਰ ਦੱਸਿਆ ਕਰੋ ਤਾਂ ਕਿ ਤੁਹਾਡੇ ਤੋਂ ਮੈਨੂੰ ਕੁਝ ਸਿੱਖਣ ਨੂੰ ਮਿਲ ਸਕੇ। ਆਖਰੀ ਸਵਾਸ ਤੱਕ ਅਸੀਂ ਸਿੱਖਦੇ ਹੀ ਰਹਿਣਾ, ਤੁਹਾਡੇ ਤੋਂ ਸਿੱਖ ਸਿੱਖ ਕੇ ਹੀ ਸ਼ਾਇਦ ਅਸੀਂ ਅੱਗੇ ਵੱਧ ਸਕੀਏ। ਸੋ ਵੀਡੀਓ ਬਹੁਤੀ ਲੰਬੀ ਨਾ ਹੋ ਜਾਵੇ, ਆਪਾਂ ਆਈਏ ਆਪਣੇ ਅੱਜ ਦੇ ਵਿਸ਼ੇ 'ਤੇ। ਮੈਂ ਬਹੁਤ ਹੀ ਜ਼ਿਆਦਾ, ਪਹਿਲੀ ਤਾਂ ਗੱਲ ਆ, ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੇਰੇ ਕੋਲੋਂ ਜਿਹੜੇ ਇੰਗਲਿਸ਼ ਦੇ ਸ਼ਬਦ ਨੇ, ਅੰਗਰੇਜ਼ੀ ਦੇ ਸ਼ਬਦ ਨੇ, ਜ਼ਿਆਦਾ ਨਾ ਬੋਲੇ ਜਾਣ। ਮੈਂ ਟਰਾਈ ਕਰਦੀ ਹਾਂ, ਕੋਸ਼ਿਸ਼ ਕਰਦੀ ਹੁੰਦੀ ਹਾਂ, ਕਿਉਂਕਿ ਇੱਕ ਕਮੈਂਟ ਬਹੁਤ ਪਹਿਲਾਂ ਆਇਆ ਸੀ, ਉਹ ਕਹਿੰਦੇ ਸੀਗੇ ਕਿ ਇੰਗਲਿਸ਼ ਜ਼ਿਆਦਾ ਨਾ ਸ਼ਬਦ ਬੋਲਿਆ ਕਰੋ ਕਿ ਸਾਨੂੰ ਸਮਝ ਨਹੀਂ ਲੱਗਦੇ ਜੀ। ਉਹਨਾਂ ਦੀ ਜਿਹੜੀ ਸਲਾਹ ਵਾ ਉਹ ਸਿਰ ਮਸਤਕ 'ਤੇ। ਕਿਉਂ? ਕਿਉਂਕਿ ਜਿਹੜਾ ਚੈਨਲ ਸ਼ੁਰੂ ਕੀਤਾ ਸੀ ਪੰਜਾਬੀ 'ਚ Twinflames ਦੇ ਬਾਰੇ ਜਾਣਕਾਰੀ ਦੇਣ ਲਈ ਸ਼ੁਰੂ ਕੀਤਾ ਸੀ, ਤਾਂ ਕਿ ਪਿੰਡਾਂ ਤੱਕ ਆਵਾਜ਼ ਪਹੁੰਚ ਸਕੇ।
ਵੈਸੇ ਤਾਂ ਅੱਜ ਕੱਲ੍ਹ ਸਾਰੇ ਹੀ ਪੜ੍ਹੇ ਲਿਖੇ ਨੇ, ਤੁਸੀਂ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਪੜ੍ਹੇ ਲਿਖੇ ਹੋਵੋਗੇ ਅਤੇ ਤੁਹਾਨੂੰ ਸਾਰਿਆਂ ਨੂੰ ਇੰਗਲਿਸ਼ ਵੀ ਬਹੁਤ ਜ਼ਿਆਦਾ ਆਉਂਦੀ ਹੋਊਗੀ, ਪਰ ਤੁਸੀਂ ਹੋਰ ਵੀ ਚੈਨਲਾਂ ਤੋਂ ਨੌਲੇਜ ਲੈਂਦੇ ਹੋਵੋਗੇ, ਇਹ ਵੀ ਪੱਕੀ ਗੱਲ ਆ। ਪਰ ਕੋਈ ਇੱਕ ਜੇਕਰ ਅਜਿਹਾ ਵੀ ਇਸ ਚੈਨਲ ਤੱਕ ਪਹੁੰਚ ਗਿਆ ਜਿਨ੍ਹਾਂ ਦੀ ਇੰਗਲਿਸ਼ ਥੋੜ੍ਹੀ ਕਮਜ਼ੋਰ ਆ ਜਾਂ ਜਿਹੜੇ ਪੜ੍ਹਾਈ ਪੂਰੀ ਨਹੀਂ ਕਰ ਸਕੇ, ਅਤੇ ਉਹਨਾਂ ਇੱਕ ਦੇ ਲਈ ਵੀ ਜੇਕਰ ਇਹ ਵੀਡੀਓਜ਼ ਜਿਹੜੀਆਂ ਨੇ ਇਸ ਚੈਨਲ ਦੀਆਂ, ਉਹਨਾਂ ਨੂੰ ਕੋਈ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਵਿੱਚ ਸਹੀ ਸਾਬਤ ਹੋ ਸਕਣ, ਤਾਂ ਇਹ ਵੀ ਮੇਰਾ ਇੱਕ ਸੋਲ ਪਰਪਸ ਹੋ ਸਕਦਾ। ਬਾਕੀ ਆਪ ਸਾਰਿਆਂ ਨੂੰ ਪਤਾ ਨਹੀਂ ਮੇਰੀ ਆਵਾਜ਼ ਪਸੰਦ ਆਉਂਦੀ ਹੋਊਗੀ ਜਾਂ ਨਹੀਂ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ, ਕਿਉਂਕਿ ਜਿਹੜੀ ਮੇਰੀ ਆਵਾਜ਼ ਆ ਨਾ, 2 ਸਾਲ ਪਹਿਲਾਂ ਦੀ ਗੱਲ ਆ, ਮਤਲਬ 2 ਸਾਲ ਨਹੀਂ, 2019-20 ਦੀ ਗੱਲ ਆ ਕਿ ਇਹ ਆਵਾਜ਼ ਬਿਲਕੁਲ ਹੀ ਚਲੇ ਗਈ ਸੀ। ਪਹਿਲਾਂ ਮੈਂ ਮਤਲਬ ਮੇਰੀ ਆਵਾਜ਼ ਬਿਲਕੁਲ ਠੀਕ ਸੀ, ਨੋਰਮਲ ਸੀ। ਗੁਰੂ ਘਰ ਇੱਥੇ ਜਿਵੇਂ ਕਿ ਨਾ ਲੇਡੀਜ਼ ਨੂੰ ਸੇਵਾ ਦਿੱਤੀ ਜਾਂਦੀ ਆ, ਫ੍ਰੀ ਸੇਵਾ, ਜੇਕਰ ਅਖੰਡ ਪਾਠ ਸਾਹਿਬ ਚੱਲਦੇ ਹੁੰਦੇ ਆ ਕਿ ਤੁਸੀਂ 1 ਘੰਟਾ ਜਾਂ 2 ਘੰਟੇ ਤੁਸੀਂ ਫ੍ਰੀ ਸੇਵਾ ਰੌਲ ਦੀ ਕਰ ਸਕਦੇ ਹੋ। ਸੋ ਆਪ ਜੀ ਦੇ ਜਿਹੜੇ ਚਰਨਾਂ ਦੀ ਦਾਸੀ ਆ, ਜੋ ਬੋਲ ਰਹੀ ਆ, ਉਹ ਸੇਵਾ ਵੀ ਨਿਭਾਉਂਦੀ ਸੀ, ਮਹਾਰਾਜ ਸੇਵਾ ਲੈਂਦੇ ਸੀ। ਮਾਈਕ ਦੇ ਵਿੱਚ ਪਾਠ ਕਰਨਾ ਅਤੇ ਪਾਠ ਸਾਰੇ ਪਸੰਦ ਕਰਦੇ ਸੀ। ਮੈਂ ਆਪਣੀ ਤਾਰੀਫ ਆਪ ਕਰਨਾ ਨਹੀਂ ਚਾਹੁੰਦੀ। ਫਿਰ ਕੀ ਹੋਇਆ ਕਿ 2 ਸਾਲਾਂ ਲਈ ਇਹ ਆਵਾਜ਼ ਬਿਲਕੁਲ ਚਲੇ ਗਈ ਸੀ। ਮਹਾਰਾਜ ਦੀ ਪਤਾ ਨਹੀਂ ਕੀ ਕਹਿ ਲਓ ਵੀ ਕੋਈ ਕਰਮ ਅੱਗੇ ਆਇਆ ਸੀ ਕਿ ਮੇਰੇ ਕੋਲੋਂ ਬਿਲਕੁਲ ਵੀ ਬੋਲਿਆ ਨਹੀਂ ਸੀ ਜਾਂਦਾ। ਫੋਨ ਕਾਲਸ ਤਾਂ ਮੈਂ ਕਰਦੀ ਨਹੀਂ ਸੀ। ਜੇਕਰ ਮੈਂ ਘਰ ਵੀ ਗੱਲ ਕਰਨੀ ਹੁੰਦੀ ਸੀ ਤਾਂ ਮੈਂ ਵੀਡੀਓ ਕਾਲ ਲਾ ਕੇ ਕਈ ਵਾਰ ਮਤਲਬ ਮੈਂ ਆਪਣੇ ਗੱਲ ਨੂੰ ਸਮਝਾਉਣਾ ਹੁੰਦਾ ਸੀ, ਬਹੁਤ ਜ਼ਿਆਦਾ ਜ਼ੋਰ ਲਾ ਕੇ ਮੈਨੂੰ ਬੋਲਣਾ ਪੈਂਦਾ ਸੀ। ਅਤੇ ਮੈਂ ਡਾਕਟਰਾਂ ਤੋਂ ਚੈੱਕ ਕਰਾਇਆ, ਉਹਨਾਂ ਨੇ ਕਈ ਵਾਰ ਕੈਮਰਾ ਜਿਹੜੇ ਪਾ ਪਾ ਕੇ ਚੈੱਕ ਕੀਤਾ 2-3 ਵਾਰ, ਪਰ ਉਹਨਾਂ ਨੂੰ ਕੋਈ ਵੀ ਜਿਹੜੀ ਬਿਮਾਰੀ ਆ ਉਹ ਨਹੀਂ ਲੱਭੀ। ਫਿਰ ਜਿਹੜਾ ਆ ਸੰਗਤ ਦੇ ਵਿੱਚ ਜਾਂਦੀ ਰਹੀ, ਸੰਗਤ ਕਰਦੀ ਰਹੀ। ਸਾਹਿਬਜ਼ਾਦਿਆਂ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਸੀ, 7 ਦਿਨਾਂ ਦਾ ਸਮਾਗਮ ਸੀ, ਜਿਹਦੇ ਵਿੱਚ ਮੈਂ ਬੱਚੇ ਲੈ ਕੇ ਜਾਂਦੀ ਹੁੰਦੀ ਸੀ ਅਤੇ ਉੱਥੇ ਇੱਕ ਕਿਰਪਾ ਵਰਤੀ ਉਸ, ਜਿਸ ਤਰ੍ਹਾਂ ਕਹਿੰਦੇ ਆ ਕਿ ਸੰਗਤ ਦੇ ਵਿੱਚ ਪਰਮੇਸ਼ਰ ਆਪ ਬਿਰਾਜਮਾਨ ਹੁੰਦੇ ਆ, ਅਤੇ ਉੱਥੇ ਉਹਨਾਂ ਨੇ ਕਿਹਾ ਕਿ ਤੁਸੀਂ ਜ਼ੋਰ ਨਾਲ ਜੈਕਾਰੇ ਦਾ ਜਵਾਬ ਦਿਓ, ਹੋ ਸਕਦਾ ਤੁਹਾਡੇ ਬੰਦ ਗਲੇ ਚੱਲ ਪੈਣ। ਐਸੀ ਕਰਾਮਾਤ ਵਰਤੀ ਕਿ ਉਸ ਤੋਂ ਦੂਸਰੇ ਦਿਨ ਮੇਰੀ ਹੋਸਪਿਟਲ ਦੀ ਅਪੁਆਇੰਟਮੈਂਟ ਸੀ।
ਅਤੇ ਉੱਥੇ ਮੈਂ ਟਰਾਈ ਕੀਤੀ ਜੈਕਾਰੇ ਦੇ ਵਿੱਚ ਜਵਾਬ ਦੇਣ ਦੀ, ਮਤਲਬ ਜ਼ੋਰ ਲਾ ਕੇ ਬੋਲਿਆ। ਦੂਸਰੇ ਦਿਨ ਮੇਰੀ ਅਪੁਆਇੰਟਮੈਂਟ ਸੀ ਅਤੇ ਡਾਕਟਰਸ ਨੇ ਫਿਰ ਕੈਮਰਾ ਪਾ ਕੇ ਚੈੱਕ ਕੀਤਾ ਮੇਰਾ ਗਲਾ, ਕੋਈ ਬਿਮਾਰੀ ਨਹੀਂ ਲੱਭੀ। ਉਹਨਾਂ ਨੇ ਸਿਰਫ ਇੱਕ ਸਾਦਾ ਜਿਹਾ ਮੈਨੂੰ ਸੁਝਾਅ ਦਿੱਤਾ ਕਿ ਤੁਸੀਂ ਜਿਹੜੀਆਂ ਗੈਵੀਸਕੌਨ ਦੀਆਂ ਗੋਲੀਆਂ ਨੇ, ਟੈਬਲੇਟਸ ਨੇ, ਹੋ ਸਕਦਾ ਤੁਹਾਡੇ ਅੰਦਰ ਐਸਿਡ ਹੋਵੇ, ਉਹ ਲੈ ਕੇ ਦੇਖ ਲਓ। ਜਿਸ ਤਰ੍ਹਾਂ ਆਪਣੇ ਇੰਡੀਆ ਦੇ ਵਿੱਚ ਮੇਰੇ ਖਿਆਲ ਜੈਲੂਸਿਲ ਹੁੰਦੀ ਆ, ਜਿਹੜੀ ਤੇਜ਼ਾਬ ਤੋਂ ਕੋਈ ਦਵਾਈ ਹੁੰਦੀ ਆ, ਉਵੇਂ ਦੀਆਂ ਮਿਲਦੀਆਂ ਆ ਇੱਥੇ ਵੀ। ਅਤੇ ਉਹਨਾਂ ਨੇ ਮੈਨੂੰ ਉਹ ਸੁਝਾਅ ਦਿੱਤਾ, ਕਹਿੰਦੇ ਇੱਕ ਵੀਕ ਖਾ ਕੇ ਦੇਖ ਲਓ। ਮੈਂ ਇੱਕ ਹਫ਼ਤਾ ਉਹ ਟੈਬਲੇਟ ਜਿਹੜੀਆਂ ਉਹ ਗੋਲੀਆਂ ਖਾ ਕੇ ਦੇਖੀਆਂ ਅਤੇ ਮੇਰੀ ਆਵਾਜ਼ ਵਾਪਸ ਆ ਗਈ। ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਰਤੀ ਆ, ਸ਼ਾਇਦ ਸੰਗਤ ਦੀਆਂ ਦੁਆਵਾਂ ਦਾ ਅਸਰ ਹੋਇਆ। ਪਰਮੇਸ਼ਰ ਆਪ ਸੰਗਤ ਦੇ ਵਿੱਚ ਸੱਚਮੁੱਚ ਬਿਰਾਜਮਾਨ ਹੁੰਦੇ ਆ। ਉਸ ਦਿਨ ਯਕੀਨ ਹੋਰ ਪੱਕਾ ਹੋ ਗਿਆ। ਤੁਹਾਨੂੰ ਇਹ ਆਪਣੀ ਕਹਾਣੀ ਦੱਸਣ ਦਾ ਮੇਰਾ ਮਕਸਦ ਜਿਹੜਾ ਇਹ ਸੀਗਾ ਕਿ ਤੁਹਾਡਾ ਭਰੋਸਾ ਉਸ ਅਕਾਲ ਪੁਰਖ ਵਾਹਿਗੁਰੂ ਜੀ 'ਤੇ ਹੋਰ ਪੱਕਾ ਹੋ ਜਾਵੇ। ਵੀਡੀਓ ਭਾਵੇਂ ਲੰਬੀ ਹੁੰਦੀ ਜਾਣੀ ਆ, ਮੈਂ ਆਪਣੀ ਹੀ ਕਹਾਣੀ ਛੇੜ ਕੇ ਬੈਠ ਗਈ। ਅਸਲੀ ਵਿਸ਼ੇ ਤੋਂ ਮੈਂ ਬਹੁਤੇ ਦੂਰ ਨਾ ਜਾਵਾਂ, ਉਸ ਵਿਸ਼ੇ 'ਤੇ ਵਾਪਸ ਆਵਾਂ ਕਿ ਜਿਹਦੇ ਬਾਰੇ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ। ਸੋ ਵੀਡੀਓ ਅੱਜ ਆਪਾਂ ਬਣਾਉਣੀ ਆ ਕਿ Twinflames ਦੇ ਜਿਹੜੇ ਬੱਚੇ ਹੁੰਦੇ ਆ, ਉਹ ਕਿਵੇਂ ਦੀਆਂ ਰੂਹਾਂ ਹੁੰਦੀਆਂ ਨੇ। ਸ਼ਾਇਦ ਇਹ ਵਿਸ਼ਾ ਉਹਨਾਂ ਨੂੰ ਪਸੰਦ ਆਊਗਾ ਜਿਹੜੇ ਕਿ ਆਲਰੇਡੀ ਮੈਰਿਡ ਨੇ, ਜਿਨ੍ਹਾਂ ਦੇ ਬੱਚੇ ਨੇ। ਪਰ ਇਹ ਵਿਸ਼ਾ ਉਹਨਾਂ ਲਈ ਵੀ ਲਾਭਦਾਇਕ ਜ਼ਰੂਰ ਹੋਊਗਾ ਜਿਨ੍ਹਾਂ ਨੇ ਹਜੇ ਵਿਆਹ ਬੰਧਨ ਦੇ ਵਿੱਚ ਬੱਝੇ ਜਾਣਾ, ਜਿਨ੍ਹਾਂ 'ਤੇ ਮਾਲਕ ਨੇ ਕਿਰਪਾ ਕਰਕੇ ਜਿਨ੍ਹਾਂ ਨੂੰ ਹਜੇ ਬੱਚਿਆਂ ਦੀ ਦਾਤ ਦੇਣੀ ਆ। ਹੋ ਸਕਦਾ ਇਹ ਵੀਡੀਓ ਉਹਨਾਂ ਦੇ ਲਈ ਇੱਕ ਗਾਈਡੈਂਸ ਦੇ ਰੂਪ ਵਿੱਚ ਹੋ ਸਕੇ। ਵੀਡੀਓ ਨੂੰ ਐਂਡ ਤੱਕ ਧਿਆਨ ਨਾਲ ਜ਼ਰੂਰ ਸੁਣਨਾ। ਪਹਿਲਾਂ ਤਾਂ ਆਪਾਂ ਜਿਹੜਾ ਗੱਲ ਕਰਦੇ ਹਾਂ ਨਾਰਮਲ Twinflames, ਜਿਹੜੇ ਨਾਰਮਲ Twinflames ਜੋੜੇ ਹੁੰਦੇ ਆ, ਕਪਲ ਹੁੰਦੇ ਆ, ਕਈਆਂ ਨੂੰ ਪਤਾ ਵੀ ਨਹੀਂ ਲੱਗਦਾ ਸਾਰੀ ਜ਼ਿੰਦਗੀ ਕਿ ਅਸੀਂ ਆਪਸ ਦੇ ਵਿੱਚ Twinflames ਹਾਂ, ਅਸੀਂ ਓਲਡ ਸੋਲਸ ਹਾਂ, ਅਸੀਂ ਬਹੁਤ ਪੁਰਾਣੀਆਂ ਚੱਲੀਆਂ ਹੋਈਆਂ ਰੂਹਾਂ। ਕਈਆਂ ਨੂੰ ਸਾਰੀ ਜ਼ਿੰਦਗੀ ਇਸ ਚੀਜ਼ ਦਾ ਪਤਾ ਵੀ ਨਹੀਂ ਲੱਗਦਾ, ਫਿਰ ਵੀ ਉਹ ਆਪਣਾ ਜੀਵਨ ਜੀ ਕੇ ਚਲੇ ਜਾਂਦੇ ਨੇ। ਉਹਨਾਂ ਦੇ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਬੱਚਿਆਂ ਦਾ ਜਿਹੜਾ IQ level ਆ, ਉਹ ਬੱਚਿਆਂ ਦਾ ਐਕਸਟਰੀਮ ਲੈਵਲ ਦਾ IQ ਹੁੰਦਾ ਅਤੇ ਉਹ ਬੱਚੇ ਜਿਹੜੇ ਨੇ ਉਹ ਅਲੱਗ ਹੀ ਨਜ਼ਰ ਆਉਂਦੇ ਨੇ। ਬਚਪਨ ਤੋਂ ਹੀ ਉਹ ਆਪਣੇ ਗਰੁੱਪ ਦੇ ਵਿੱਚ ਵੱਖਰੇ ਹੀ ਪਛਾਣੇ ਜਾਂਦੇ ਨੇ। ਮੈਂ ਬਹੁਤ ਅਜਿਹੇ ਬੱਚੇ ਦੇਖੇ ਨੇ ਜਿਹੜੇ ਕਿ ਲੱਗਦਾ ਹੁੰਦਾ ਕਿ ਜ਼ਰੂਰ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ Twinflames ਹੋਣਗੇ, ਕਿਉਂਕਿ ਉਹ ਜ਼ਿੰਦਗੀ ਦੇ ਵਿੱਚ ਇੱਕ ਨਾਰਮਲ ਲਾਈਫ ਜੀ ਕੇ ਚਲੇ ਗਏ ਹੁੰਦੇ ਆ।
ਪਰ ਉਦੋਂ ਸ਼ਾਇਦ ਸਾਡੇ ਵਾਂਗੂ ਜਿਸ ਤਰ੍ਹਾਂ ਸਾਨੂੰ ਹੁਣ ਮਾਲਕ ਨੇ ਸੋਸ਼ਲ ਮੀਡੀਆ ਬਖਸ਼ਿਆ, ਸਾਨੂੰ ਇੱਥੋਂ ਨੌਲੇਜ ਮਿਲਦੀ ਆ, ਉਹਨਾਂ ਕੋਲ ਉਹ ਨੌਲੇਜ ਨਹੀਂ ਸੀ, ਪਰ ਫਿਰ ਵੀ ਉਹ ਆਪਣਾ ਇਤਫਾਕ ਦੇ ਨਾਲ ਜ਼ਿੰਦਗੀ ਜਿਉਂ ਕੇ ਚਲੇ ਗਏ। ਅਜਿਹੇ ਜਿਹੜੇ ਬੱਚੇ ਹੁੰਦੇ ਆ, ਇਹਨਾਂ ਦਾ ਜਿਹੜਾ ਬਹੁਤ ਮੈਚਿਓਰ DNA ਹੁੰਦਾ ਇਹਨਾਂ ਦਾ, ਕਿਉਂਕਿ ਉਹਨਾਂ ਨੇ ਉਹ ਕਈ ਜਨਮਾਂ ਤੋਂ ਉਹ DNA ਉਹਨਾਂ ਦੇ ਸਬਕੌਂਸ਼ੀਅਸ ਦੇ ਵਿੱਚ, ਅਵਚੇਤਨ ਮਨ ਦੇ ਵਿੱਚ ਹੁੰਦਾ ਆ, ਜਿਹਦੇ ਕਰਕੇ ਉਹਨਾਂ ਦੇ ਕੋਲ ਇੱਕ ਉੱਚ ਦਰਜੇ ਦੀ ਜਾਣਕਾਰੀ ਲੈ ਕੇ ਹੀ ਉਹ ਪੈਦਾ ਹੁੰਦੇ ਨੇ। ਅਜਿਹੇ ਬੱਚੇ ਬਹੁਤ ਜੀਨੀਅਸ ਹੁੰਦੇ ਆ, ਜਿਸ ਤਰ੍ਹਾਂ ਬਹੁਤ ਵੱਡੇ ਵੱਡੇ ਜਿਹੜੇ ਵਿਗਿਆਨੀ ਹੁੰਦੇ ਆ, ਵੱਡੇ ਕੋਈ ਫਿਲਮ ਸਟਾਰ ਬਣਦੇ ਆ, ਮਾਡਲ ਬਣਦੇ ਆ, ਸਿੰਗਰ ਬਣਦੇ ਆ, ਪੋਲੀਟੀਸ਼ਨ ਬਣਦੇ ਆ ਜਾਂ ਜਿਹੜੇ ਬਿਜ਼ਨਸਮੈਨ ਬਣਦੇ ਆ। ਅਜਿਹੇ ਬੱਚੇ, ਇਹਨਾਂ ਦੇ ਪੇਰੈਂਟਸ ਦੀ ਵੀ ਭਗਤੀ ਹੁੰਦੀ ਹੈ ਇਹਨਾਂ ਦੇ ਪਿੱਛੇ, ਤਾਂ ਕਰਕੇ ਇਹਨਾਂ ਨੂੰ ਜਿਹੜਾ ਇਸ ਜਨਮ ਦੇ ਵਿੱਚ ਐਨੀ ਸਮਾਜਿਕ ਆਰਥਿਕ ਤਰੱਕੀ ਮਿਲਦੀ ਆ। ਸੋ ਇਹ ਤਾਂ ਹੋ ਗਿਆ ਨਾਰਮਲ Twinflames ਦੇ ਬੱਚਿਆਂ ਬਾਰੇ। ਹੁਣ ਜਿਹੜਾ ਹੈਗਾ ਆ ਸਟਾਰ ਸੀਡ Twinflames ਦੇ ਬੱਚੇ ਕਿਵੇਂ ਦੇ ਹੁੰਦੇ ਨੇ। ਦੇਖੋ, ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਕਿ ਜਿਹੜੇ ਸਟਾਰ ਸੀਡ Twinflames ਹੁੰਦੇ ਆ, ਇਹ ਪਹਿਲਾਂ ਹੀ ਦੈਵੀ ਰੂਹਾਂ ਹੁੰਦੀਆਂ ਨੇ ਤੇ ਜਿਹੜੇ ਇਹਨਾਂ ਦੇ ਬੱਚੇ ਹੁੰਦੇ ਨੇ ਉਹ ਇਹਨਾਂ ਤੋਂ ਇੱਕ ਲੈਵਲ ਅੱਗੇ ਦੀਆਂ ਰੂਹਾਂ ਹੁੰਦੀਆਂ ਨੇ। ਬਹੁਤ ਕਪਲ ਮੈਂ ਅਜਿਹੇ ਦੇਖੇ ਨੇ ਜਿਹੜੇ ਸਟਾਰ ਸੀਡ Twinflames ਨੇ। ਉਹਨਾਂ ਦੇ ਨਾਲ ਗੱਲਾਂ ਕਰਨ ਦਾ, ਉਹਨਾਂ ਦੇ ਨਾਲ ਸੰਗਤ ਦੇ ਵਿੱਚ ਵਿਚਰਨ ਦਾ ਮੈਨੂੰ ਮੌਕਾ ਮਿਲਿਆ ਤੇ ਉਹਨਾਂ ਦੇ ਬੱਚਿਆਂ ਦੇ ਨਾਲ ਵੀ ਮੈਨੂੰ ਵਿਚਰਨ ਦਾ ਮੌਕਾ ਮਿਲਦਾ ਰਹਿੰਦਾ। ਮੈਂ ਦੇਖਦੀ ਰਹਿੰਦੀ ਹਾਂ, ਸ਼ਾਇਦ ਉਹਨਾਂ ਕਪਲਸ ਨੂੰ ਵੀ ਨਹੀਂ ਪਤਾ ਕਿ ਉਹ ਸਟਾਰ ਸੀਡ Twinflames ਨੇ ਬੜੀ ਸੋਹਣੀ ਸੇਵਾ ਨਿਭਾ ਰਹੇ ਨੇ ਇਸ ਜਨਮ ਦੇ ਵਿੱਚ। ਉਹਨਾਂ ਦੇ ਬੱਚੇ ਵੀ ਬਹੁਤ ਸੋਹਣੀ ਸੇਵਾ ਕਰਦੇ ਨੇ। ਭਾਵੇਂ ਕਿ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਨ ਦੇ ਕਰਕੇ ਮੇਰਾ ਵਾਹ ਜਿਹੜਾ ਜ਼ਿਆਦਾ ਸਿੱਖ ਭਾਈਚਾਰੇ ਦੇ ਨਾਲ ਹੀ ਪੈ ਰਿਹਾ, ਪਰ ਮੈਂ ਸਤਿਕਾਰ ਸਾਰਿਆਂ ਦਾ ਕਰਦੀ ਹਾਂ, ਕਿਉਂਕਿ ਜਦੋਂ ਮੈਂ ਸਕੂਲ ਦੇ ਵਿੱਚ ਜਾਂਦੀ ਹਾਂ ਤਾਂ ਉੱਥੇ ਮੈਨੂੰ ਹਿੰਦੂ ਫੈਮਿਲੀ ਦੀਆਂ ਸਿਸਟਰਸ ਭੈਣਾਂ ਮਿਲਦੀਆਂ ਨੇ। ਮੈਂ ਉਹਨਾਂ ਨਾਲ ਵੀ ਉਹਨਾਂ ਦੇ ਜਿਹੜੇ ਧਰਮ ਦੇ ਨਾਲ ਰਿਲੇਟਡ ਮੈਨੂੰ ਹੁੰਦਾ ਆ ਕੁਝ ਮੈਂ ਗਿਆਨ ਇਕੱਠਾ ਕਰ ਲਵਾਂ, ਮੈਨੂੰ ਕੁਛ ਸਿੱਖਣ ਨੂੰ ਮਿਲ ਜਾਵੇ। ਮੇਰੇ ਅੰਦਰ ਇੱਕ ਬਹੁਤ ਲਾਲਸਾ ਵਾ ਕੁਛ ਨਾ ਕੁਛ ਸਿੱਖਣ ਦੀ, ਕਿ ਜੇ ਮੈਂ ਸਿੱਖੂੰਗੀ ਤਾਂ ਹੀ ਮੈਂ ਅੱਗੇ ਕੁਝ ਦੱਸ ਸਕੂੰਗੀ। ਸੋ ਇਸ ਤਰ੍ਹਾਂ ਗੱਲ ਆ ਕਿ ਜਿਹੜੇ ਸਟਾਰ ਸੀਡ Twinflames ਹੁੰਦੇ ਨੇ ਨਾ, ਇਹਨਾਂ ਦੇ ਬੱਚੇ ਇਹਨਾਂ ਤੋਂ ਇੱਕ ਲੈਵਲ ਅੱਗੇ 'ਤੇ ਹੁੰਦੇ ਨੇ। ਉਹ ਬਹੁਤ ਸਿਆਣੀਆਂ ਗੱਲਾਂ ਕਰਦੇ ਹੁੰਦੇ ਆ।
ਤੇ ਇਹਨਾਂ ਪੇਰੈਂਟਸ ਨੂੰ ਲੱਗਦਾ ਆ ਕਿ ਸ਼ਾਇਦ ਸਾਡੇ ਨਾਲੋਂ ਜਿਹੜੀ ਵੱਧ ਜਾਣਕਾਰੀ ਇਹਨਾਂ ਬੱਚਿਆਂ ਦੇ ਕੋਲ ਆ, ਸਾਡੇ ਨਾਲੋਂ ਜ਼ਿਆਦਾ ਇਹ ਬੱਚੇ ਮੈਚਿਓਰ ਨੇ। ਅਜਿਹਾ ਅਕਸਰ ਹੀ ਅਜਿਹੇ ਮਾਂ-ਬਾਪ ਤੋਂ ਸੁਣਿਆ ਜਾਂਦਾ। ਇਹ ਜਿਹੜੇ ਬੱਚੇ ਨੇ ਨਾ, ਇਹ ਖੁਦ ਵੀ ਟਵਿਨ ਫਲੇਮਸ ਹੋ ਸਕਦੇ ਨੇ, ਭਾਵੇਂ ਹਜੇ ਇਹਨਾਂ ਦੀ ਉਮਰ ਛੋਟੀ ਆ, ਇਹਨਾਂ ਨੂੰ ਅਜਿਹਾ ਕੁਝ ਵੀ ਨਹੀਂ ਪਤਾ, ਪਰ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਤੋਂ ਲੱਗਦਾ ਆ ਕਿ ਖੁਦ ਵੀ ਹੋ ਸਕਦਾ ਕਿ ਇੱਕ ਟਵਿਨ ਫਲੇਮਸ ਦੇ ਰੂਪ ਦੇ ਵਿੱਚ ਧਰਤੀ 'ਤੇ ਆਏ ਹੋਣ। ਇਹਨਾਂ ਬੱਚਿਆਂ ਦੀ ਜਿਹੜੀ ਔਰਾ ਵਾ, ਉਹ ਬਹੁਤ ਅਟਰੈਕਟਿਵ ਹੁੰਦੀ ਆ ਤੇ ਇਹਨਾਂ ਦੇ ਕੋਲ ਜਿਹੜੀਆਂ ਇੰਟਿਊਟਿਵ ਪਾਵਰਸ ਨੇ, ਸੋਚਣ ਸਮਝਣ ਦੀ ਸ਼ਕਤੀ ਆ, ਬਚਪਨ ਤੋਂ ਹੀ ਇਹਨਾਂ ਬੱਚਿਆਂ ਦੇ ਕੋਲ ਅੱਵਲ ਦਰਜੇ ਦੀ ਹੁੰਦੀ ਆ। ਇੰਝ ਲੱਗਦਾ ਹੁੰਦਾ ਕਿ ਇਹਨਾਂ ਬੱਚਿਆਂ ਦੀ ਜਿਹੜੀ ਥਰਡ ਆਈ ਆ, ਉਹ ਬਚਪਨ ਤੋਂ ਹੀ ਓਪਨ ਆ, ਬਚਪਨ ਤੋਂ ਹੀ ਉਹ ਥਰਡ ਆਈ, ਇਹਨਾਂ ਦੀ ਤੀਜੀ ਜਿਹੜੀ ਅੱਖ ਆ, ਉਹ ਬਚਪਨ ਤੋਂ ਹੀ ਖੁੱਲ੍ਹੀ ਆ ਇਹਨਾਂ ਦੀ ਅੱਖ, ਤੇ ਸਾਡੇ ਨਾਲੋਂ ਜ਼ਿਆਦਾ ਦੂਰ ਤੱਕ ਸੋਚ ਸਕਦੇ ਆ, ਸਮਝ ਸਕਦੇ ਆ, ਦੇਖ ਸਕਦੇ ਆ। ਇਹ ਬੱਚੇ ਜਿਹੜੇ ਆ, ਇਹ ਚੂਜ਼ਨ ਵਨ ਹੁੰਦੇ ਆ। ਇਹ ਪਰਮਾਤਮਾ ਨੇ ਚੁਣ ਕੇ ਭੇਜੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਇਹ ਅਵੇਕਨ ਸੋਲਸ ਹੁੰਦੇ ਆ। ਇਹ ਜਿਹੜੇ ਆ, ਇਹਨਾਂ ਨੂੰ ਬਚਪਨ ਤੋਂ ਹੀ ਜੇਕਰ ਧਿਆਨ ਨਾਲ ਇਹਨਾਂ ਨੂੰ ਦੇਖਿਆ ਜਾਵੇ, ਇਹਨਾਂ ਦੀਆਂ ਗੱਲਾਂ ਸੁਣੀਆਂ ਜਾਣ, ਇੰਝ ਲੱਗਦਾ ਕਿ ਇਹ ਬਚਪਨ ਤੋਂ ਹੀ ਅਵੇਕਨ ਨੇ। ਇਹਨਾਂ ਨੇ ਪਿਛਲੇ ਜਨਮਾਂ ਦੀ ਕੋਈ ਭਗਤੀ ਕੀਤੀ ਹੋਈ ਆ। ਇੱਕ ਤਰ੍ਹਾਂ ਦਾ ਬ੍ਰਹਮਾਸਤਰ ਹੁੰਦੇ ਨੇ, ਜਿਹੜਾ ਕਿ ਪਰਮਾਤਮਾ ਦਾ ਕੋਈ ਟਾਸਕ ਲੈ ਕੇ, ਵੱਖਰਾ ਕੋਈ ਪਰਮਾਤਮਾ ਦਾ ਕੋਈ ਪਰਪਸ ਜਿਹੜਾ ਪੂਰਾ ਕਰਨਾ, ਉਹ ਲੈ ਕੇ ਇਹ ਧਰਤੀ 'ਤੇ ਆਏ ਹੁੰਦੇ ਆ। ਤੇ ਇਹ ਬੱਚੇ ਯੁੱਗ ਪਰਿਵਰਤਨ ਦੇ ਵਿੱਚ ਆਪਣਾ ਜਿਹੜਾ ਮੇਨ ਰੋਲ ਨਿਭਾਉਣ ਵਾਲੇ ਹੁੰਦੇ ਨੇ ਤੇ ਇੱਕ ਯੋਧੇ ਦੀ ਤਰ੍ਹਾਂ ਇਹ ਇਸ ਧਰਤੀ 'ਤੇ ਆਪਣਾ ਯੋਗਦਾਨ ਪਾ ਕੇ ਜਾਂਦੇ ਨੇ। ਤੁਸੀਂ ਜ਼ਰੂਰ ਧਿਆਨ ਰੱਖਿਓ, ਜੇਕਰ ਤੁਸੀਂ ਟਵਿਨ ਫਲੇਮ ਜਰਨੀ ਦੇ ਵਿੱਚੋਂ ਜੇਕਰ ਤੁਹਾਡੇ ਬੱਚੇ ਨੇ, ਤਾਂ ਉਹ ਜ਼ਰੂਰ ਜਦੋਂ ਯੁੱਗ ਪਰਿਵਰਤਨ ਹੋਵੇਗਾ, ਉਹਦੇ ਵਿੱਚ ਉਹ ਸੈਨਾ ਦੇ ਰੂਪ ਵਿੱਚ ਕੰਮ ਆਉਣਗੇ। ਇਹਨਾਂ ਦੀ ਜਿਹੜੀ ਵਾਈਬ੍ਰੇਸ਼ਨ ਆ, ਉਹ ਬਾਕੀ ਬੱਚਿਆਂ ਦੇ ਨਾਲ ਮੈਚ ਨਹੀਂ ਕਰਦੀ ਹੁੰਦੀ ਤੇ ਇਹ ਜਿਹੜੇ ਬੱਚੇ ਆ, ਇਹ ਕੁਆਇਟ ਰਹਿਣਾ, ਚੁੱਪ ਰਹਿਣਾ, ਇਕੱਲੇ ਰਹਿਣਾ ਜ਼ਿਆਦਾ ਪਸੰਦ ਕਰਦੇ ਹੁੰਦੇ ਆ ਤੇ ਅਸਮਾਨ ਵੱਲ ਦੇਖ ਕੇ ਗੱਲਾਂ ਕਰਨੀਆਂ ਜ਼ਿਆਦਾ ਪਸੰਦ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਤੁਹਾਨੂੰ ਮੈਂ ਜ਼ਿੰਦਗੀ ਦੇ ਖੁਦ ਦੇ ਤਜਰਬਿਆਂ ਤੋਂ, ਜਿਨ੍ਹਾਂ ਨੂੰ ਮੈਂ ਅੱਖੀਂ ਦੇਖਿਆ, ਕੁਝ ਇੱਕ ਗੱਲਾਂ ਹੰਢਾਈਆਂ ਨੇ, ਉਹ ਦੱਸ ਰਹੀ ਹਾਂ। ਕੋਈ ਸੁਣੀਆਂ ਸੁਣਾਈਆਂ ਚੈਨਲ ਤੋਂ ਚੁੱਕ ਕੇ ਕੀਤੀਆਂ ਹੋਈਆਂ ਗੱਲਾਂ ਮੈਂ ਨਹੀਂ ਦੱਸ ਰਹੀ ਇਸ ਵੀਡੀਓ ਦੇ ਵਿੱਚ। ਪਰਸਨਲ ਜਿਹੜੇ ਤਜਰਬੇ ਆ, ਖੁਦ ਦੇ ਨਾਲ ਵਾਪਰੀਆਂ ਹੋਈਆਂ ਘਟਨਾਵਾਂ ਨੇ, ਉਹਨਾਂ ਬਾਰੇ ਮੈਂ ਜ਼ਰੂਰ ਦੱਸਣਾ ਚਾਹੂੰਗੀ ਇਸ ਵੀਡੀਓ ਦੇ ਵਿੱਚ। ਬਾਕੀ ਜਿਹੜੀ ਮੇਨ ਗੱਲ ਆ ਨਾ ਇਹਨਾਂ ਬੱਚਿਆਂ ਬਾਰੇ ਦੱਸਣੀ ਆ, ਉਹ ਇਹ ਆ ਜਿਹੜੇ ਤਾਂ ਮੈਰਿਡ ਟਵਿਨ ਫਲੇਮਸ ਕਪਲ ਨੇ, ਉਹ ਧਿਆਨ ਨਾਲ ਇਸ ਗੱਲ ਨੂੰ ਜ਼ਰੂਰ ਸੁਣਨ, ਜ਼ਰੂਰ ਸੁਣਨ ਉਹ ਇਸ ਗੱਲ ਨੂੰ, ਅਤੇ ਉਹਨਾਂ ਨੂੰ ਇਹ ਗੱਲ ਸੱਚ ਵੀ ਲੱਗੂਗੀ। ਜੇਕਰ ਕੋਈ ਫੈਮੀਨਾਈਨ ਐਨਰਜੀ ਕਿਸੇ ਸੋਲਮੇਟ ਦੇ ਨਾਲ ਮੈਰਿਡ ਆ, ਡਿਵਾਈਨ ਫੈਮੀਨਾਈਨ ਜੋ ਆਪਣੇ ਆਪ ਨੂੰ ਕਹਿੰਦੇ ਆ DF ਆ, ਉਹ ਕਿਸੇ ਸੋਲਮੇਟ ਦੇ ਨਾਲ ਮੈਰਿਡ ਆ, ਉਹਨਾਂ ਦੇ ਬੱਚੇ ਵੀ ਨੇ, ਤਾਂ ਉਹ ਜਿਹੜੇ ਬੱਚੇ ਨੇ ਨਾ, ਉਹ ਉਹਨਾਂ ਦੇ ਟਵਿਨ ਫਲੇਮਸ ਨੂੰ, ਮਤਲਬ ਡਿਵਾਈਨ ਮਸਕੂਲਾਈਨ ਨੂੰ, DM ਨੂੰ, ਮਸਕੂਲਾਈਨ ਐਨਰਜੀ ਨੂੰ ਜ਼ਿਆਦਾ ਪਸੰਦ ਕਰਨਗੇ, ਬਜਾਏ ਕਿ ਆਪਣੇ ਜਿਹੜਾ ਉਹਨਾਂ ਦਾ ਬਾਇਓਲੋਜੀਕਲ ਪਿਤਾ ਵਾ, ਜਿਹੜਾ ਕਿ DF ਦਾ ਸੋਲਮੇਟ ਆ, ਉਹਦੇ ਨਾਲੋਂ ਜ਼ਿਆਦਾ ਉਹ ਬੱਚੇ DM ਨੂੰ ਜ਼ਿਆਦਾ ਪਸੰਦ ਕਰਦੇ ਹੋਣਗੇ। ਬੱਚਿਆਂ ਨੂੰ ਕੁਝ ਨਹੀਂ ਪਤਾ ਹੁੰਦਾ ਟਵਿਨ ਫਲੇਮ ਜਰਨੀ ਦੇ ਬਾਰੇ, ਬਟ ਉਹਨਾਂ ਦੇ ਅੰਦਰੋਂ ਹੀ ਉਹ ਜਿਹੜਾ ਪਿਆਰ ਆ, ਜਿਵੇਂ ਕਹਿ ਲਓ ਵੀ ਪ੍ਰੇਮ ਆ, ਇਹ ਇੱਕ ਝਰਨੇ ਦੀ ਤਰ੍ਹਾਂ ਵਾ, ਝਰਨੇ ਦੀ ਤਰ੍ਹਾਂ ਵਹਿ ਰਿਹਾ ਹੁੰਦਾ ਅੰਦਰ। ਬੱਚਿਆਂ ਨੂੰ ਕੋਈ ਸਿਖਾਇਆ ਨਹੀਂ ਜਾਂਦਾ। ਜਿਹੜੇ ਬੱਚੇ ਨੇ ਨਾ, ਆਪਾਂ ਕਹਿੰਦੇ ਹਾਂ ਬੱਚੇ ਮਨ ਕੇ ਸੱਚੇ, ਉਹਨਾਂ ਦੇ ਅੰਦਰ ਉਹ ਜਿਹੜਾ ਪ੍ਰੇਮ ਦਾ ਝਰਨਾ ਫੁੱਟਦਾ ਆ, ਉਹ DM ਲਈ ਫੁੱਟਦਾ ਆ। ਉਸ DF ਦੇ ਬੱਚਿਆਂ ਦਾ ਜਿਹੜਾ ਬੱਚਿਆਂ ਦੇ ਅੰਦਰ ਜਿਹੜਾ ਪ੍ਰੇਮ ਆ ਉਹ ਉਪਜਦਾ, ਉਹ DM ਦੇ ਲਈ ਇੱਕ ਵੱਖਰੀ ਕਿਸਮ ਦਾ ਹੁੰਦਾ। ਸੋਲਮੇਟ ਦੇ ਨਾਲੋਂ ਕਿਤੇ ਜ਼ਿਆਦਾ ਇੰਟੈਂਸਿਟੀ ਉਹਨਾਂ ਬੱਚਿਆਂ ਦੇ ਪ੍ਰੇਮ ਦੀ DM ਲਈ ਹੁੰਦੀ ਆ। ਔਰ ਇਸ ਗੱਲ ਨੂੰ ਤੁਸੀਂ ਯਕੀਨ ਮੰਨਿਓ, ਜਿਹੜੇ ਟਵਿਨ ਫਲੇਮਸ ਇਸ ਕੈਟੇਗਰੀ ਦੇ ਵਿੱਚ ਨੇ, ਇਸ ਸਿਚੁਏਸ਼ਨ ਦੇ ਵਿੱਚ ਨੇ, ਉਹ ਇਸ ਗੱਲ 'ਤੇ ਜ਼ਰੂਰ ਗੌਰ ਕਰਿਓ ਔਰ ਇਹ ਚੀਜ਼ ਜ਼ਰੂਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵਾਪਰੀ ਹੋਈ ਹੋਊਗੀ। ਔਰ ਉਹਨਾਂ ਬੱਚਿਆਂ ਨੂੰ ਬਹੁਤ ਗਹਿਰਾਈ ਨਾਲ ਜਦੋਂ ਦੇਖਿਆ, ਉਹਨਾਂ ਨੂੰ DM ਤੋਂ ਕਿਸੇ ਚੀਜ਼ ਦਾ ਲਾਲਚ ਵੀ ਨਹੀਂ ਸੀ। ਜਿਵੇਂ ਕਹਿੰਦੇ ਨਾ ਬੱਚੇ ਕਿਸੇ ਟੋਆਏ ਨੂੰ ਲੈ ਕੇ ਸ਼ਾਇਦ ਖੇਡਾਂ ਦੇ ਪਿੱਛੇ ਕਰਕੇ ਵੀ ਸਾਨੂੰ ਉੱਥੋਂ ਜ਼ਿਆਦਾ ਖੇਡਾਂ ਮਿਲਦੀਆਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਇੱਕ ਕਪਲ ਦੇਖਿਆ ਗਿਆ ਕਿ DM ਕੋਲੋਂ ਉਹਨਾਂ ਬੱਚਿਆਂ ਨੂੰ ਕੋਈ ਐਕਸਪੈਕਟੇਸ਼ਨਸ ਨਹੀਂ ਆ, ਉਹਨਾਂ ਦੀਆਂ ਇੱਛਾਵਾਂ ਕੋਈ ਨਹੀਂ ਆ ਉਸ DM ਤੋਂ, ਬਟ ਉਹ ਬੱਚੇ ਜਿਹੜੇ ਆ ਉਹ ਪਤਾ ਨਹੀਂ ਕਿਉਂ ਉਸ DM ਨੂੰ ਹੀ ਪਸੰਦ ਕਰਦੇ ਨੇ ਬਜਾਏ ਕਿ ਆਪਣੇ ਬਾਇਓਲੋਜੀਕਲ ਪਿਤਾ ਨੂੰ, ਜਿਹੜਾ ਕਿ ਉਹਨਾਂ ਦਾ ਸੋਲਮੇਟ ਹੁੰਦਾ DF ਦਾ, ਉਹਦੇ ਨਾਲੋਂ ਜ਼ਿਆਦਾ ਉਹ DM ਨੂੰ ਪਸੰਦ ਕਰਦੇ ਆ। ਸੋ ਇਹ ਇੱਕ ਮੈਂ ਚੈਨਲ 'ਤੇ ਸੁਣਿਆ ਸੀ ਕਿ ਇਹ ਜਿਹੜੇ ਬੱਚੇ ਨੇ ਨਾ, DF ਦੇ ਬੱਚੇ ਨੇ, ਸੋਲਮੇਟ ਤੋਂ ਪੈਦਾ ਹੋਏ ਨੇ, ਮਤਲਬ ਉਹਨਾਂ ਦਾ ਜਿਹੜਾ ਬਾਇਓਲੋਜੀਕਲ DNA ਆ ਬੱਚਿਆਂ ਦਾ, ਉਹ ਤਾਂ ਆਪਣੇ ਉਸ ਪਿਤਾ ਨਾਲ ਮੈਚ ਕਰੂਗਾ, DF ਦੇ ਸੋਲਮੇਟ ਨਾਲ ਮੈਚ ਕਰੂਗਾ। ਜੇਕਰ DNA test ਕਰਾਉਣਗੇ ਤਾਂ ਉਹ ਸੋਲਮੇਟ ਨਾਲ ਮੈਚ ਕਰੂਗਾ, ਬਟ ਜਿਹੜਾ ਉਹਨਾਂ ਦਾ ਸੋਲ ਲੈਵਲ ਦਾ DNA ਆ, ਜਿਹੜਾ ਬੱਚਿਆਂ ਦਾ ਸੋਲ ਲੈਵਲ ਦਾ DNA ਉਹ DF ਦੇ DM ਨਾਲ ਮੈਚ ਕਰਦਾ ਹੋਊਗਾ। ਤਾਂ ਕਰਕੇ ਇਹ ਤੱਤ ਕੱਢਿਆ ਗਿਆ, ਤਾਂ ਕਰਕੇ ਉਹ ਬੱਚੇ ਜਿਹੜੇ ਆ ਉਹ DM ਵੱਲ ਇੰਨਾ ਅਟਰੈਕਟ ਹੁੰਦੇ ਆ। ਕਿਉਂ? ਕਿਉਂਕਿ ਸਪਿਰਿਟ ਲੈਵਲ 'ਤੇ ਸਪਿਰਿਟ ਵਰਲਡ ਆ ਨਾ ਜਿਹੜਾ ਉੱਪਰ, ਜਦੋਂ ਅਸੀਂ ਇਸ ਧਰਤੀ 'ਤੇ ਜੀਵਨ ਯਾਤਰਾ ਪੂਰੀ ਕਰਕੇ ਜਦੋਂ ਉੱਪਰ ਰਹਿ ਰਹੇ ਹੁੰਦੇ ਹਾਂ ਸਪਿਰਿਟ ਵਰਲਡ ਦੇ ਵਿੱਚ, ਤਾਂ ਉੱਥੇ ਉਹ ਉਸ ਰੂਹ ਦੇ ਨਾਲ ਰਹਿ ਰਹੇ ਹੁੰਦੇ ਆ, DM ਦੇ ਨਾਲ ਰਹੇ ਹੁੰਦੇ ਆ। ਉਸ ਕਰਕੇ ਉਹਨਾਂ ਨੂੰ ਉਹ ਖਿੱਚ ਜਿਹੜੀ ਆ DM ਨਾਲ ਜ਼ਿਆਦਾ ਆਪਣੀ ਪ੍ਰਤੀਤ ਹੁੰਦੀ ਆ। ਸੋ ਜਿਹੜੀਆਂ ਸੁਸਾਇਟੀ ਦੀਆਂ ਬਣਾਈਆਂ ਹੋਈਆਂ ਸੀਮਾਵਾਂ ਨੇ ਕਿ ਤੁਸੀਂ ਕਿਸੇ ਨੂੰ ਪਸੰਦ ਨਹੀਂ ਕਰ ਸਕਦੇ, ਬੱਚੇ ਕਿਸੇ ਹੋਰ ਨੂੰ ਪਸੰਦ ਨਹੀਂ ਕਰ ਸਕਦੇ, ਇਹ ਸੀਮਾਵਾਂ ਜਿਹੜੀਆਂ ਨੇ, ਇਹ ਲਾਅ ਨੇ ਜਿਹੜੇ, ਕਾਨੂੰਨ ਨੇ ਜਿਹੜੇ, ਇਹ ਸਿਰਫ ਵਿਅਕਤੀਆਂ ਦੇ ਹੀ ਬਣਾਏ ਹੋਏ ਹੁੰਦੇ ਆ। ਅਤੇ ਜਿਹੜੀ ਆਤਮਾ ਵਾ ਉਹ ਇਹਨਾਂ ਕਿਸੇ ਕਾਨੂੰਨ ਨੂੰ ਨਹੀਂ ਮੰਨਦੀ। ਉਹ ਸਭ ਸੀਮਾਵਾਂ ਨੂੰ ਤੋੜ ਕੇ ਜਿਹੜੀ ਆ ਆਤਮਾ ਉਹ ਪ੍ਰੇਮ ਕਰਦੀ ਆ। ਇਸੇ ਤਰ੍ਹਾਂ ਬੱਚੇ ਪਿਓਰ ਸੋਲਸ ਹੁੰਦੇ ਨੇ, ਉਹਨਾਂ ਨੂੰ ਕੋਈ ਸਿਖਾਉਂਦਾ ਨਹੀਂ ਆ ਤੁਸੀਂ ਕਿਸ ਨੂੰ ਪਸੰਦ ਕਰਨਾ, ਕਿਸ ਨੂੰ ਨਾ ਪਸੰਦ ਕਰਨਾ, ਇਹ ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਆ। ਉਸ ਵੇਗ ਦੇ ਵਿੱਚ ਉਹ ਵਹਿੰਦੇ ਚਲੇ ਜਾਂਦੇ ਆ। ਮੈਨੂੰ ਮਾਫ ਕਰ ਦੇਣਾ, ਵੀਡੀਓ ਬਹੁਤ ਲੰਬੀ ਹੁੰਦੀ ਜਾਂਦੀ ਆ। ਤੁਸੀਂ ਆਪਣਾ ਟਾਈਮ ਕੱਢ ਕੇ ਸੁਣ ਰਹੇ ਹੋ, ਤੁਹਾਨੂੰ ਆਵਾਜ਼ ਵੀ ਸ਼ਾਇਦ ਪਸੰਦ ਨਾ ਆ ਰਹੀ ਹੋਵੇ, ਪਰ ਇਹ ਬਹੁਤ ਡੂੰਘਾ ਵਿਸ਼ਾ ਸੀ। ਇਸ ਵਿਸ਼ੇ 'ਤੇ ਬਹੁਤ ਗਹਿਰਾਈ ਦੇ ਨਾਲ ਸਟੱਡੀ ਕੀਤੀ ਹੋਈ ਆ, ਤਾਂ ਕਰਕੇ ਜਿਹੜੇ ਮੈਰਿਡ Twinflames ਨੇ ਜਾਂ ਜਿਨ੍ਹਾਂ ਦੀ ਹਜੇ ਮੈਰਿਜ ਹੋਣੀ ਆ, ਉਹਨਾਂ ਦੋਨਾਂ ਦੇ ਲਈ ਇਹ ਵੀਡੀਓ ਇੱਕ ਸਲਾਹ ਦੇ ਰੂਪ ਦੇ ਵਿੱਚ ਸਾਹਮਣੇ ਆ ਸਕਦੀ ਆ। ਅਤੇ ਇਹਨਾਂ ਬੱਚਿਆਂ ਦਾ ਜਿਹੜਾ ਸੋਲ ਪਰਪਸ ਆ, ਜਿਹੜੇ ਤਾਂ Twinflames ਅਲੱਗ-ਅਲੱਗ ਸਪਾਊਸ ਦੇ ਨਾਲ ਮੈਰਿਡ ਨੇ, ਇਹ ਜਿਹੜੇ ਬੱਚੇ ਨੇ ਨਾ, ਇਹਨਾਂ ਦਾ ਇੱਕ ਸੋਲ ਪਰਪਸ ਹੋਰ ਹੁੰਦਾ, ਉਹ ਹੁੰਦਾ Twinflames ਨੂੰ ਆਪਸ ਦੇ ਵਿੱਚ ਮਿਲਾਉਣਾ। ਔਰ ਇਹ 100% ਗੱਲ ਟਰੂ ਆ, ਦੇਖੇ ਗਏ ਨੇ ਅਜਿਹੇ ਕੇਸ ਕਿ ਬੱਚੇ ਜਿਹੜੇ ਆ ਆਪਣੀ ਮਾਤਾ ਜਾਂ ਪਿਤਾ ਜਿਹੜੇ ਇਸ ਜਰਨੀ ਦੇ ਵਿੱਚ ਨੇ, ਉਹਨੂੰ ਉਹਨਾਂ ਦੇ ਪਾਰਟਨਰ ਦੇ ਨਾਲ ਮਿਲਾਉਣ ਦੇ ਵਿੱਚ ਬੱਚੇ ਇੱਕ ਬ੍ਰਿਜ ਦਾ ਕੰਮ ਕਰਦੇ ਆ। ਇਹ ਵਾਲੇ ਬੱਚੇ ਇੱਕ ਪੁਲ ਦਾ ਕੰਮ ਕਰਦੇ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਕੈਟੇਗਰੀ ਦੇ ਵਿੱਚ ਆਉਂਦੇ ਹੋ, ਤਾਂ ਕਿ ਤੁਹਾਡੀ ਜਿਹੜੀ ਜੀਵਨ ਯਾਤਰਾ ਤੋਂ ਹੋਰਾਂ ਨੂੰ ਸਿੱਖਿਆ ਮਿਲ ਸਕੇ। ਵੀਡੀਓ ਬਹੁਤ ਲੰਬੀ ਹੋ ਗਈ, ਮੈਨੂੰ ਮਾਫ ਕਰ ਦੇਣਾ। ਮੈਂ ਨੈਕਸਟ ਪਾਰਟ ਦੇ ਵਿੱਚ ਬਾਕੀ ਦੀ ਜਿਹੜੀ ਜਾਣਕਾਰੀ ਆ ਉਹ ਦੇਵਾਂਗੀ। ਤੇ ਆਪ ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ ਜਿਨ੍ਹਾਂ ਨੇ ਟਾਈਮ ਕੱਢ ਕੇ ਵੀਡੀਓ ਨੂੰ ਸੁਣਿਆ। Thank you Akal Purakh, thank you.